ਬੰਨ ਬੰਨਣ ਲਈ ਕੋਈ ਸਰਕਾਰੀ ਪ੍ਰਬੰਧ ਹੋਏ?
ਕੋਈ ਪ੍ਰਬੰਧ ਨਹੀਂ ਸਾਡੇ ਲਈ, ਕੋਈ ਨਹੀਂ।
ਨਾ, ਕੋਈ ਸਰਕਾਰੀ ਪ੍ਰਬੰਧ ਨਹੀਂ, ਸਿਰਫ ਆਂਦੇ ਐ, ਆ ਕੇ ਗੱਡੀਆਂ ਤੋਂ ਵੀ ਨਹੀਂ ਥੱਲੇ ਉਤਰਦੇਗੇ।
ਕਰਨ ਕੀ ਆਏ ਆ? ਸਾਡਾ ਸਾਡਾ ਕੰਮ ਡੱਕਣ ਆਏ ਆ ਸਿਰਫ। ਆ ਢਾਈ ਘੰਟੇ ਅਸੀਂ ਰੋ ਨੁਕਸਾਨ ਕਰਨ ਆਉਂਦੇ ਆ।
ਫਾਇਦਾ ਨਹੀਂ ਕਰਦੇ, ਨੁਕਸਾਨ ਮਤਲਬ ਤੁਸੀਂ ਤਾਂ ਇਹੀ ਬੇਨਤੀ ਕਰਦੇ ਵੀ ਲੀਡਰ ਨਾ ਹੀ ਆਉਣ।
ਨਾ ਆਉਣ ਜੀ ਨਾ, ਅਸੀਂ ਆਪਣੇ ਤੁਸੀਂ ਆਪੇ ਦੇਖ ਲਾਂਗੇ। ਪਿਛਲੀ ਵਾਰੀ ਵੀ ਅਸੀਂ ਬੰਨ ਲਈ ਸੀ, ਐਰਕਾਂ ਵੀ ਬੰਨਣ ਡਏ ਆ। ਇਹ ਕੋਈ ਲੋੜ ਨਹੀਂ ਇਹਨਾਂ ਦੀ।
ਜਾਂ ਮੌਜੂਦਾ ਜਿਹੜੀ ਪਾਰਟੀ ਆ ਜਾਂ ਹਰੀਆਂ ਹੋਈਆਂ ਕੋਈ ਪਾਰਟੀ ਆ, ਜਿਹੜੀ ਆਉਂਦੀ ਸਾਡਾ ਨੁਕਸਾਨ ਕਰਕੇ ਜਾਂਦੀ ਆ, ਲੇਕਿਨ ਸਾਡਾ ਉਹ ਕੰਮ ਚੱਲਦਾ ਤਿੰਨ ਘੰਟੇ ਢਾਈ ਘੰਟੇ ਸਾਡੇ ਰੋਕ ਦਿੱਤੇ ਆ। ਅਸੀਂ ਪੁੱਛਨੇ ਕਰਕੇ ਕੀ ਗਏ ਤੁਸੀਂ? ਕੁਛ ਦਸ ਵੀਹ ਟਰੱਕ ਸਾਨੂੰ ਗਟਕੇ ਦੇ, ਮਿੱਟੀ ਦੇ ਕੁਛ ਲਿਆ ਕੇ ਦਿੱਤਾ,
ਸਾਨੂੰ ਬੋਰਾ ਦੇ ਕੇ ਜਾਂਦੇ ਜਾਂ ਕੋਈ ਸਮਾਨ, ਕੁਛ ਵੀ ਨਹੀਂ।
ਆਹ ਬੰਨ ਪਹਿਲੇ ਵੀ ਟੁੱਟਾ ਸੀ, ਪਿਛਲੀ ਵਾਰੀ ਵੀ, ਉਹ ਵੀ ਸੰਗਤ ਨੇ ਬੰਨਿਆ। ਹੁਣ ਵੀ ਧੂਸੀ ਜਿਹੜੀ ਆ ਪੰਜ ਛੇ ਥਾਂ ਤੋਂ ਲੀਕ ਸੀ, ਅੱਜ ਪੰਜ ਦਿਨ ਹੋ ਗਏ ਆ। ਆ ਸੰਗਤ ਲਗਾਤਾਰ ਜਿਹੜਾ ਵੀ ਆਉਂਦਾ ਇੱਥੇ ਰੋਟੀਆਂ ਸੇਕਣ ਆਉਂਦਾ, ਕਿਸੇ ਨੇ ਦਸ ਰੁਪਈਏ ਡੀਜ਼ਲ ਦੇ ਨਹੀਂ ਦਿੱਤੇ।
ਕਿ ਖੱਫਣਾ ਚੋਂ ਇਹਨਾਂ ਨੂੰ, ਸਾਡੇ ਖੱਫਣਾ ਚੋਂ ਇਹਨਾਂ ਨੂੰ ਕਮਿਸ਼ਨ ਮਿਲਦਾ ਆ। ਅਸੀਂ ਮਰਾਂਗੇ, ਬੰਨ ਵੱਜੇਗਾ, ਠੇਕਾ ਹੋਏਗਾ, ਇਹ ਠੇਕੇਦਾਰ ਸਮੇਤ ਸਰਕਾਰ ਰੱਜੂਗੇ। ਲੇਕਿਨ ਜੇ ਚਾਹਣ ਤੇ ਕੁਛ ਨਹੀਂ ਫਰਕ, ਲੇਕਿਨ ਸਿਰਫ ਇਹਨਾਂ ਆਪਣੇ ਢਿੱਡ ਪਾਲਣ ਵਾਸਤੇ ਸਾਡੇ ਖੱਫਣਾ ਚੋਂ ਕਮਿਸ਼ਨ ਲੈਂਦੇ, ਮਸਲਾ ਆਇਆ।
ਮੁੱਖ ਮੰਤਰੀ ਆਏ ਕੋਈ ਦੇ ਕੇ?
ਕਿਤੇ ਸਾਡੇ ਕੋਲ ਕੁਛ ਨਹੀਂ ਆ, ਸਾਹੀ ਤੇ ਲੰਗਰ ਵੀ ਆਪਣਾ ਛਕਣ ਡਿਆ, ਮਿੱਟੀ
ਇੱਥੇ ਕੋਈ ਮੁੱਖ ਮੰਤਰੀ ਨਹੀਂ ਆਏ ਜੀ। ਰਾਊਂਡ ਉਹਨਾਂ ਦਾ ਸਿਰਫ ਉਧਰ ਉੱਪਰ ਉੱਪਰ ਵੇਖਿਆ ਉਹਨਾਂ ਨੇ, ਫਾਰਮੈਲਿਟੀ ਪੂਰੀ ਕਰਦੇ ਆ।
ਮੁੱਖ ਮੰਤਰੀ ਕਹਿੰਦੇ ਮੁਰਗੀ ਬੱਕਰੀ ਦਾ ਸਭ ਦਾ ਮੁਆਵਜ਼ਾ ਦਿੰਦਾ।
ਉਹਦੀ ਤਾਂ ਜ਼ਬਾਨ ਹੀ ਕਾਲੀ ਹੈ, ਉਹਨੇ ਤਾਂ ਪਹਿਲਾਂ ਹੀ ਕਹਿਤਾ ਸੀਗਾ ਉਹਦੀ ਜ਼ਬਾਨ ਕਾਲੀ ਹੈ, ਕਰਦਾ ਕੱਖ ਵੀ ਨਹੀਂਗਾ।
ਹੋਰ ਕੋਈ ਗੱਲ
ਬੰਨ ਹਰ ਸਾਲ ਟੁੱਟਦੇ ਆ, ਚਾਰ ਸਾਲ ਹੋ ਗਿਆ ਸਰਕਾਰ ਨੂੰ ਸੱਤਾ ਚਾਹੀ ਨੂੰ, ਕੋਈ ਪ੍ਰਬੰਧ ਕੀਤਾ ਹੈ ਬੰਨ?
ਕੋਈ ਪ੍ਰਬੰਧ ਨਹੀਂ। ਅਸੀਂ ਤਾਂ ਕਹਿੰਦੇ ਪਿਛਲੀ ਵਾਰੀ ਵੀ ਸੰਗਤ ਨੇ ਬੰਨਿਆ, ਕਿਸੇ ਨੇ ਇੱਥੇ ਦਸ ਟਰਾਲੀਆਂ ਕਿਤੇ ਟਿੱਪਰਾਂ ਮਿੱਟੀ ਦੀਆਂ ਨਹੀਂ ਭੇਜੀਆਂ। ਜਿਹੜੇ ਸੰਗਤ ਨੇ ਬੰਨਤਾ, ਬਾਅਦ ਚ ਪ੍ਰਸ਼ਾਸਨ ਆਇਆ ਵਾ, ਉਹ ਵੀ ਕਹਿਣ ਦੇ ਵੀ ਮਹੀਨਾ ਲੱਗਣਾ, ਤੇ ਸੰਗਤ ਨੇ ਬੰਨਤਾ ਪੰਦਰਾਂ ਦਿਨਾਂ 'ਚ।
ਹੈਲੀਕਾਪਟਰ ਨਾਲ ਲੋਕ ਬਚ ਸਕਦੇ। ਇੱਕ ਹੈਲੀਕਾਪਟਰ ਦੇ ਕੇ ਜਦੋਂ ਉਹਨਾਂ ਰੋਡ ਦਿੱਤਾ ਡੈਮ ਦੇ ਉੱਤੋਂ ਦੀ ਪਾਣੀ ਓਵਰ ਹੋ ਗਿਆ ਫਲੋ, ਯਕਦਮ ਰੋਡ ਕੇ ਤੇ ਮੁੜ ਕੇ ਉੱਤੋਂ ਦੀ ਹੈਲੀਕਾਪਟਰ ਲੰਘਾ ਕੇ ਤੇ ਦੇ ਦੇ, ਜਿਹੜੇ ਲੋਕ ਮਰਨ ਡਏ ਉਹਨਾਂ ਨੂੰ ਹੈਲੀਕਾਪਟਰ ਨਾਲ ਬਚਾ ਸਕਦੇ ਆ।
ਦੋ ਢਾਈ ਲੱਖ ਦਾ ਗੰਨਾ ਜਿਹੜਾ ਉਹ ਇੱਕ ਏਕੜ ਦਾ ਜ਼ਿਮੀਂਦਾਰ ਦਾ ਖਰਾਬ ਹੋ ਗਿਆ। ਇੱਕ ਫਸਲ, ਇਹ ਦੋ ਫਸਲਾਂ ਗਈਆਂ, ਗਾਂ ਮੋਢਾ ਨਹੀਂ ਹੋਣਾ। ਉਹ ਜ਼ਿਮੀਂਦਾਰ ਕਿੱਥੋਂ ਰੋਟੀ ਖਾਏਗਾ? ਇਹ ਬਿਲਟ ਸਾਰੀ ਗੰਨੇ ਦੀ ਆ ਤੇ ਗੰਨੇ ਤੋਂ ਲੋਕ ਰੋਟੀ ਖਾਂਦੇ ਆ।
ਇਸ ਵਕਤ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹਾਂ, ਜਿੱਥੇ ਕੱਲ ਮੁੱਖ ਮੰਤਰੀ ਆ ਕੇ ਗਏ ਹੈ ਤੇ ਕਹਿ ਗਿਆ ਕਿ ਮੇਰਾ ਹੈਲੀਕਾਪਟਰ ਇੱਥੇ ਲੋਕਾਂ ਦੇ ਲਈ ਹੈ। ਬਜ਼ੁਰਗੋ, ਤੁਸੀਂ ਲੱਗੇ ਹੋਏ ਹੋ ਆਪ ਇਸ ਚੀਜ਼ ਦੇ ਉੱਤੇ, ਸਰਕਾਰੀ ਸਹਾਇਤਾ ਕੀ ਆਈ ਹੈ?
ਸਰਕਾਰੀ ਕੋਈ ਨਹੀਂ, ਸਭ ਪਬਲਿਕ ਲੱਗੀ ਹੈ।
ਦੇਖੀ ਤੁਸੀਂ ਆ ਦੇਖੋ, ਆਈ ਤੇ ਹੈ ਗੱਡੀਆਂ ਤਾਂ ਆਇਆ, ਫੋਟੋਆਂ ਖਿੱਚ ਕੇ ਤੇ ਘਰਾਂ ਨੂੰ ਚਲ ਗਏ ਆ।
ਕੰਮ ਫੋਟੋ ਲੈਣ ਵਾਲੇ ਨੇ
ਵੀ ਜਿਹੜੇ ਕਾਂਡੇ ਉਹ ਵੀ ਨਾ ਤੁਸੀਂ ਕਰੋ, ਇਹ ਸਹਾਇਤਾ ਵਾ, ਹਾਂਜੀ, ਫੋਟੋਆਂ ਖਿੱਚਦੇ, ਮੂਵੀਆਂ ਬਣਾਉਂਦੇ ਤੇ ਘਰਾਂ
ਇਹ ਸਹਾਇਤਾ ਆਈ। ਮੰਤਰੀ ਆਏ ਸੀ, ਹੈਲੀਕਾਪਟਰ ਦੇ ਗਏ ਸੀ ਆਪ ਦਾ।
ਪਤਾ ਨਹੀਂ ਕਿੱਥੇ ਦੇ ਗਏ।
ਨਹੀਂ ਚੱਲਦਾ ਜੀ।
ਜਿਹੜੇ ਆਏ ਸਾਨੂੰ ਕੀ ਦੇ ਕੇ ਗਏ, ਇਹਨਾਂ ਨੂੰ ਪੁੱਛਿਆ ਜਾਏ। ਕੋਈ ਦੇ ਕੇ ਗਏ, ਕੋਈ ਕੰਮ ਕਰਕੇ ਗਏ? ਨਜਾਇਜ਼ ਐਵੇਂ ਤੰਗ ਕਰਨ ਦੇ ਸਾਨੂੰ, ਕੰਮ ਕਰਨ ਦੋ ਜਿਹੜਾ।
ਕੱਲ ਮੁੱਖ ਮੰਤਰੀ ਆਏ ਸੀ, ਦੇ ਗਏ ਕੁਛ?
ਮੇਰੀ ਸੁਣੋ ਗੱਲ, ਜਾਂ ਮੌਜੂਦਾ ਜਿਹੜੀ ਪਾਰਟੀ ਆ ਜਾਂ ਹਰੀਆਂ ਹੋਈਆਂ ਕੋਈ ਪਾਰਟੀ ਆ, ਜਿਹੜੀ ਆਉਂਦੀ ਸਾਡਾ ਨੁਕਸਾਨ ਕਰਕੇ ਜਾਂਦੀ ਆ, ਲੇਕਿਨ ਸਾਡਾ ਹੁਣ ਕੰਮ ਚੱਲਦਾ ਤਿੰਨ ਘੰਟੇ ਢਾਈ ਘੰਟੇ ਸਾਡੇ ਰੋਕ ਦਿੱਤੇ ਆ। ਤੁਹਾਡੇ ਸਾਹਮਣੇ ਆਏ ਨਾ ਐਮਐਲਏ, ਤੇ ਕੀ ਕਰਕੇ ਕੀ? ਇੱਕ ਮਿੰਟ, ਆਈ ਪੁੱਛਨੇ ਕਰਕੇ ਕੀ ਗਏ ਤੁਸੀਂ? ਕੁਛ ਦਸ ਵੀਹ ਟਰੱਕ ਸਾਨੂੰ ਗਟਕੇ ਦੇ, ਮਿੱਟੀ ਦੇ ਕੁਛ ਲਿਆ ਕੇ ਦਿੱਤਾ,
ਸਾਨੂੰ ਬੋਰਾ ਦੇ ਕੇ ਜਾਂਦੇ ਜਾਂ ਕੋਈ ਸਮਾਨ, ਕੁਛ ਵੀ ਨਹੀਂ।
ਮਿੱਟੀ ਪੰਜ ਸੱਤ ਟਰਾਲੀਆਂ ਲੈ ਕੇ
ਕੱਲ ਮੁੱਖ ਮੰਤਰੀ ਆਏ, ਕੁਛ ਦੇ ਗਏ?
ਤੇ ਸਾਡੇ ਕੋਲ ਕੁਛ ਨਹੀਂ ਆ, ਸਾਹੀ ਤੇ ਲੰਗਰ ਵੀ ਆਪਣਾ ਛਕਣ ਡਿਆ, ਮਿੱਟੀ
ਇੱਥੇ ਕੋਈ ਮੁੱਖ ਮੰਤਰੀ ਨਹੀਂ ਆਏ ਜੀ। ਰਾਊਂਡ ਉਹਨਾਂ ਦਾ ਸਿਰਫ ਉਧਰ ਉੱਪਰ ਉੱਪਰ ਵੇਖਿਆ ਉਹਨਾਂ ਨੇ, ਫਾਰਮੈਲਿਟੀ ਪੂਰੀ ਕਰਦੇ ਆ ਤੇ ਆਹ ਹਾਲਾਤ ਵੇਖ ਹੀ ਲਏ ਕਿ ਇੱਥੇ ਸੰਗਤ।
ਜਿੰਨੇ ਵੀ ਸਿਆਸੀ ਆ, ਸਭ ਆਪਣੀਆਂ ਰੋਟੀਆਂ ਸੇਕਣ ਆਉਂਦੇ ਆ। ਅਸੀਂ ਤੇ ਕਹਿੰਦੇ ਆ ਵੀ ਸਰਕਾਰਾਂ ਤੋਂ ਨਾ ਆਸ ਕਰੋ, ਆਪਣੀ ਰਾਖੀ ਆਪ ਕਰੋ। ਆਹ ਬੰਨ ਪਹਿਲੇ ਵੀ ਟੁੱਟਾ ਸੀ, ਪਿਛਲੀ ਵਾਰੀ ਵੀ, ਉਹ ਵੀ ਸੰਗਤ ਨੇ ਬੰਨਿਆ। ਇਹ ਲੋਕਾਂ ਦੇ ਸ਼ਾਬਾਸ਼ ਆ, ਮੈਂ ਕਹਿੰਦਾ ਇਹ ਦਾਬ ਦਿੰਦੇ ਆ ਲੋਕਾਂ ਦੀ ਵੀ ਲੋਕਾਂ ਨੇ ਕੰਮ ਛੱਡ ਕੇ ਆਪਣੇ ਆਪਣੇ ਕੋ ਜੇਬ ਚੋਂ ਪੈਸਾ ਲਾ ਕੇ ਇਹ ਸਾਰਾ ਧੂਸੀ ਦਾ ਬੰਨ ਬੰਨਿਆ। ਹੁਣ ਵੀ ਧੂਸੀ ਜਿਹੜੀ ਆ ਪੰਜ ਛੇ ਥਾਂ ਤੋਂ ਲੀਕ ਸੀ, ਅੱਜ ਪੰਜ ਦਿਨ ਹੋ ਗਏ ਆ। ਆ ਸੰਗਤ ਲਗਾਤਾਰ ਜਿਹੜਾ ਵੀ ਆਉਂਦਾ ਇੱਥੇ ਰੋਟੀਆਂ ਸੇਕਣ ਆਉਂਦਾ, ਕਿਸੇ ਨੇ ਦਸ ਰੁਪਈਏ ਡੀਜ਼ਲ ਦੇ ਨਹੀਂ ਦਿੱਤੇ।
ਉਤਰਿਆ ਥੱਲੇ ਕੋਈ ਵੀ ਨਹੀਂ ਗੱਡੀ 'ਚੋਂ, ਗੱਡੀ 'ਚੋਂ ਤਾਂ ਕੋਈ ਵੀ ਥੱਲੇ ਨਹੀਂ ਉਤਰਿਆ।
ਅਸੀਂ ਆਪਣੇ ਘਰਾਂ 'ਚ ਸਾਡੇ ਪਾਣੀ ਆ, ਅਸੀਂ ਛੱਡ ਕੇ ਇੱਥੇ ਆਣ ਕੇ ਕੰਮ ਕਰ ਰਹੇ ਵੀ ਸਿਰਫ ਜੇ ਬੰਨ ਟੁੱਟ ਗਿਆ ਤਾਂ ਅਸੀਂ ਮਰ ਜਾਣਾ ਵਾ। ਅਸੀਂ ਆਪਣੇ ਬਚਾਅ ਵਾਸਤੇ ਘਰ ਛੱਡ ਕੇ।
ਬੰਨ ਬੰਨਣ ਲਈ ਕੋਈ ਸਰਕਾਰੀ ਪ੍ਰਬੰਧ?
ਕੋਈ ਪ੍ਰਬੰਧ ਨਹੀਂ ਸਾਡੇ ਲਈ, ਕੋਈ
ਨਾ, ਕੋਈ ਸਰਕਾਰੀ ਪ੍ਰਬੰਧ ਨਹੀਂ, ਸਿਰਫ ਆਂਦੇ ਆ, ਆ ਕੇ ਗੱਡੀਆਂ ਤੋਂ ਵੀ ਨਹੀਂ ਥੱਲੇ ਉਤਰਦੇਗੇ। ਇੱਕ ਖਬਰ ਬਣਾਉਂਦੇ ਆ ਕਿ ਸਾਡੇ ਮਗਰ ਪੱਤਰਕਾਰ ਆਣ, ਅਸੀਂ ਨਿਊਜ਼ ਲਵਾ ਦਈਏ ਕਿ ਕੱਲ ਉਹਨਾਂ ਨੇ ਉਧਰ।
ਅਸੀਂ ਇੱਕ ਬੇਨਤੀ ਕਰਦੇ ਆ ਤੁਹਾਡੇ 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 ਚੈਨਲ ਰਾਹੀਂ ਇੱਕ ਬੇਨਤੀ ਕਰਦੇ ਆ ਭਈ ਜਿੰਨੀਆਂ ਵੀ ਸਰਕਾਰਾਂ ਆਈਆਂ ਅੱਜ ਤੱਕ ਮਾਈਨਿੰਗ ਤੇ ਸਾਰਾ ਜ਼ੋਰ ਆ ਵੀ ਨਜਾਇਜ਼ ਮਾਈਨਿੰਗ, ਨਜਾਇਜ਼ ਮਾਈਨਿੰਗ। ਅਸੀਂ ਕਹਿੰਦੇ ਆ ਵੀ ਪਠਾਨਕੋਟ ਤੋਂ ਲੈ ਕੇ ਆ ਬਿਆਸ ਦਰਿਆ ਦੀ ਜੇ ਖੁਦਾਈ ਹੋ ਜੇ, ਜੇ ਇਹਦੇ ਵਿੱਚ ਖੁੱਲਾ ਆਰਡਰ ਦੇ ਦੇਣ ਲੋਕਾਂ ਨੂੰ ਵੀ ਰੇਤ ਬਜਰੀ ਜੋ ਵੀ ਇਹ ਕੱਢੋ, ਕਦੇ ਵੀ ਇੱਥੋਂ ਤੱਕ ਨੌਬਤ ਨਹੀਂ ਜਾਂਦੀ। ਦਰਿਆ ਤੇ ਸਾਰਾ ਪੂਰਿਆ ਗਿਆ, ਦਰਿਆ ਤੇ ਇੱਕ ਬਣ ਗਈ ਨਹਿਰ ਤੇ ਪਾਣੀ ਜਿਹੜਾ ਲੋਕਾਂ ਦੇ ਘਰਾਂ ਨੂੰ ਪੈਣ ਡਿਆ। ਆ ਧੂਸੀ ਦਾ ਬੰਨ ਤਾਂ ਹੀ ਖਤਰੇ 'ਚ ਆ ਜੇ ਦਰਿਆ ਦੀ ਖੁਦਾਈ ਹੋਵੇ। ਆ ਆ ਸਾਡੇ ਲਾਗੇ ਚਾਰ ਪੰਜ ਸੈਲਰ ਲੱਗੇ ਆ, ਇਹ ਬੰਦ ਕੀਤੇ ਆ, ਕ੍ਰੈਸ਼ਰ ਲੱਗੇ ਆ, ਇਹ ਬੰਦ ਕੀਤੇ ਆ। ਸਿਰਫ ਇਹਨਾਂ ਨੂੰ ਚੜ੍ਹਤ ਚੜਾਵਾ ਜਿਹੜਾ ਚੜ੍ਹਦਾ ਉਹਦਾ ਸੈਲਰ ਚੱਲਦਾ, ਕ੍ਰੈਸ਼ਰ ਆ ਸਾਰੇ ਬੰਦ ਪਏ ਆ। ਜੇ ਇਹਨਾਂ ਨੂੰ ਖੁੱਲੀ ਛੁੱਟੀ ਦੇ ਦੇਣ ਤੇ ਆ ਇੱਥੋਂ ਤੱਕ ਨੌਬਤ ਨਾ ਆਵੇ। ਜਾ ਕੇ ਤੁਸੀਂ ਦਰਿਆ ਦਾ ਜਾਇਜ਼ਾ ਲਓ, ਦਰਿਆ ਦੇ ਵਿੱਚ ਇੰਨੀ ਸਿਲਟ ਵਾ, ਇੰਨੀ ਬਜਰੀ ਆ, ਉਹ ਪਾਣੀ ਦਾ ਜਿਹੜਾ ਪੱਧਰ ਆ ਉਹ ਸਾਰਾ ਹੀ ਉਤਾਂਹ ਨੂੰ ਆਉਂਦਾ, ਜਿਹਲੇ ਪਾਣੀ ਆਉਂਦਾ ਧੂਸੀ ਦੇ ਨਾਲ ਲੱਗ ਜਾਂਦਾ। ਅਸੀਂ ਕਹਿੰਦੇ ਆ ਵੀ ਜਿਹੜੀ ਵੀ ਸਰਕਾਰ ਆ, ਜਿਹੜਾ ਵੀ political ਲੀਡਰ ਆ, ਜਿਹੜੀ ਮੌਕੇ ਦੀ ਸਰਕਾਰ ਆ, ਅਸੀਂ ਉਹਦੇ ਗੜੇ ਹੱਥ ਜੋੜਨੇ ਆ ਵੀ ਬਿਆਸ ਦਰਿਆ ਦੀ ਜਿਹੜੀ ਆ ਚੰਗੀ ਤਰ੍ਹਾਂ ਦੀ ਖਦਾਈ, ਲੋਕਾਂ ਨੂੰ ਖੁੱਲੀ ਛੁੱਟੀ ਦੇ ਦੇਣ ਵੀ ਰੇਤ ਬੱਜਰੀ ਕੱਢੋ, ਅਸੀਂ ਇਹ ਅਸੀਂ ਸਾਰਾ ਇਲਾਕਾ ਸਹਿਮਤ ਆ। ਪਰ ਇਹ ਜਿਹਲੇ ਕੋਈ ਕੱਢਦਾ ਵਾ ਤੇ ਉਹਦੇ ਤੇ ਪਰਚਾ ਕਰ ਦਿੰਦੇ ਆ। ਇਹਨਾਂ ਦੇ ਜੇਬਾਂ 'ਚ ਜਦੋਂ ਪੈਸੇ ਨਹੀਂ ਜਾਂਦੇ, ਇਹਨਾਂ ਸਿਰਫ ਖਾਣ ਦਾ ਇੱਕ ਜਰੀਆ ਬਣਾਇਆ ਵਾ, ਹੋਰ ਕੋਈ ਗੱਲ ਨਹੀਂ।
ਬੰਨ ਹਰ ਸਾਲ ਟੁੱਟਦੇ ਆ, ਚਾਰ ਸਾਲ ਹੋ ਗਿਆ ਸਰਕਾਰ ਨੂੰ ਸੱਤਾ ਚਾਹੀ ਨੂੰ, ਕੋਈ ਪ੍ਰਬੰਧ ਕੀਤਾ ਹੈ ਬੰਨ?
ਕੋਈ ਪ੍ਰਬੰਧ ਨਹੀਂ। ਅਸੀਂ ਤਾਂ ਕਹਿੰਦੇ ਪਿਛਲੀ ਵਾਰੀ ਵੀ ਸੰਗਤ ਨੇ ਬੰਨਿਆ, ਕਿਸੇ ਨੇ ਇੱਥੇ ਦਸ ਟਰਾਲੀਆਂ ਕਿਤੇ ਟਿੱਪਰਾਂ ਮਿੱਟੀ ਦੀਆਂ ਨਹੀਂ ਭੇਜੀਆਂ। ਜਿਹੜੇ ਸੰਗਤ ਨੇ ਬੰਨਤਾ, ਬਾਅਦ ਚ ਪ੍ਰਸ਼ਾਸਨ ਆਇਆ ਵਾ, ਉਹ ਵੀ ਕਹਿਣ ਦੇ ਵੀ ਮਹੀਨਾ ਲੱਗਣਾ, ਤੇ ਸੰਗਤ ਨੇ ਬੰਨਤਾ ਪੰਦਰਾਂ ਦਿਨਾਂ ਚ।
ਦੇਖੋ ਜੀ, ਇੱਕ ਮੈਂ ਛੋਟੀ ਬੇਨਤੀ ਕਰਾਂ, ਇੱਕ ਮਿੰਟ ਵੀਰ ਜੀ। ਪਿਛਲੀ ਵਾਰ ਜੋ ਤੇਈ ਵਿੱਚ ਬੰਨ ਟੁੱਟਾ ਸੀ ਨਾ, ਜਿਸ ਦਿਨ ਤੋਂ ਅਸੀਂ ਬੰਨ ਬੰਨਣਾ ਸ਼ੁਰੂ ਕੀਤਾ ਵਾ, ਸਰਕਾਰ ਦਾ ਪੂਰਾ ਜ਼ੋਰ ਲੱਗਾ ਸੀ ਵੀ ਅਸੀਂ ਤੁਹਾਨੂੰ ਬੰਨਣ ਨਹੀਂ ਦੇਣਾ। ਬਿਲਕੁਲ ਜਿਹੜਾ ਮਰਜ਼ੀ ਆਪਣਾ ਸਿਆਸੀ ਲਿਆ ਕੇ ਸਾਡੇ ਸਾਹਮਣੇ ਕਰ ਲਓ। ਸਾਡੀਆਂ ਦੂਰ ਤੋਂ ਟਰਾਲੀਆਂ ਆ ਰਹੀਆਂ ਸੀ, ਬੜੀ ਬੜੀ ਦੂਰ ਤੋਂ ਮਿੱਟੀ ਆਪ ਮੰਗਾ ਕੇ ਲੋਕਾਂ ਨੇ ਤੇ ਆਪ ਅਸੀਂ ਆਪਣੇ ਹੱਥੀਂ ਬੰਨਿਆ। ਲੇਕਿਨ ਵਾਰ-ਵਾਰ ਪ੍ਰਸ਼ਾਸਨ ਦਾ ਜ਼ੋਰ ਸੀ ਕਿ ਤੁਸੀਂ ਬੰਦ ਕਰੋ। ਜਿਸ ਦਿਨ ਸਾਨੂੰ ਹਟਾਇਆ, ਉਸ ਦਿਨ ਸਾਡੀ ਪੰਜ ਸੌ ਟਰਾਲੀ ਮਿੱਟੀ ਦੀ ਜਿਹੜੀ ਆ ਉਹ ਖਰਾਬ ਹੋਈ ਆ, ਜਿਹੜੀ ਸਾਨੂੰ ਨਹੀਂ ਪਾਉਣ ਦਿੱਤੀ, ਇਜਾਜ਼ਤ ਨਹੀਂ ਦਿੱਤੀ ਸਾਨੂੰ ਮਿੱਟੀ ਪਾਉਣ ਦੀ। ਜੇ ਲੋ ਇਹ ਬੰਨਦੇ ਰਹੇ ਆ ਤੇ ਆਪਣੀ ਜਥੇਬੰਦੀਆਂ ਦੀ ਪਾਵਰ ਨਾਲ ਬੰਨ ਕੇ ਮੁਕੰਮਲ ਪਾਣੀ ਢੱਕ ਲਿਆ, ਲੇਕਿਨ ਪ੍ਰਸ਼ਾਸਨ ਦਾ ਪੂਰੀ ਵਾਹ ਚੌਵੀ ਘੰਟੇ ਲੱਗੀ। ਸੱਤ ਦਿਨ ਅਸੀਂ ਰਾਤ ਦਿਨ ਜਿਹੜੀਆਂ ਮਸ਼ੀਨਾਂ ਚਲਾ ਕੇ ਬੰਨਿਆ ਵਾ, ਸੱਤ ਦਿਨ ਲੱਗੇ ਸਾਨੂੰ, ਸੱਤ ਦਿਨ ਲੱਗੇ ਸੀ। ਲੇਕਿਨ ਸੱਤ ਦਿਨ ਹੀ ਸਾਡੇ ਸਰਕਾਰ ਦਾ ਪ੍ਰੈਸ਼ਰ ਸੀ ਵੀ ਤੁਸੀਂ ਬੰਦ ਕਰੋ, ਅਸੀਂ ਬੰਨਾਂਗੇ, ਕਿਉਂਕਿ ਉਹ ਠੇਕੇਦਾਰੀ 'ਚ ਪੈਸੇ ਲੈਣੇ ਆ। ਕਾਰਨ ਕੀ ਆ ਕਿ ਖੱਫਣਾ ਚੋਂ ਇਹਨਾਂ ਨੂੰ, ਸਾਡੇ ਖੱਫਣਾ ਚੋਂ ਇਹਨਾਂ ਨੂੰ ਕਮਿਸ਼ਨ ਮਿਲਦਾ ਆ। ਅਸੀਂ ਮਰਾਂਗੇ, ਬੰਨ ਵੱਜੇਗਾ, ਠੇਕਾ ਹੋਏਗਾ, ਇਹ ਠੇਕੇਦਾਰ ਸਮੇਤ ਸਰਕਾਰ ਰੱਜੂਗੇ। ਲੇਕਿਨ ਜੇ ਚਾਹਣ ਤੇ ਕੁਛ ਨਹੀਂ ਫਰਕ, ਲੇਕਿਨ ਸਿਰਫ ਇਹਨਾਂ ਆਪਣੇ ਢਿੱਡ ਪਾਲਣ ਵਾਸਤੇ ਸਾਡੇ ਖੱਫਣਾ ਚੋਂ ਕਮਿਸ਼ਨ ਲੈਂਦੇ, ਮਸਲਾ ਇਹ ਵਾ।
ਮਸਲਾ ਇਹ ਹੈਗਾ ਕੱਲ ਜਿਹੜਾ ਗੁਰਦਾਸਪੁਰ ਵਾਲਿਆਂ ਨੂੰ ਜਹਾਜ਼ ਦੇ ਕੇ ਮੁੱਖ ਮੰਤਰੀ ਕਹਿੰਦੇ ਹੈਲੀਕਾਪਟਰ ਦੇਤਾ ਲੋਕਾਂ ਨੂੰ।
ਬਿਲਕੁਲ।
ਨਹੀਂ, ਹੈਲੀਕਾਪਟਰ ਇੱਥੇ ਉਤਰਦਾ ਨਹੀਂ, ਇੱਥੇ ਵੱਡੇ ਵੱਡੇ ਇੱਥੇ ਦਰਖਤ ਆ ਜੀ, ਇੱਥੇ ਉਤਰਨਾ ਹੀ ਨਹੀਂ। ਇੱਕ ਤੁਹਾਡੇ ਬਹੁਤ ਧੰਨਵਾਦ ਕਰਦੇ ਜਿਹੜੇ ਤੁਸੀਂ ਚੈਨਲ ਆਈ ਸਾਡੀ ਕੋਈ ਸਾਰ ਲੈਣ ਆਏ ਹੋ ਜੀ। ਇੱਕ ਅਸੀਂ ਤੁਹਾਡੇ ਚੈਨਲ ਨਾਲ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਜਿਹੜੇ ਉੱਚੇ ਥਾਵੇਂ ਢਾਇਆਂ ਤੋਂ ਮਿੱਟੀ 'ਚ ਕੋਈ ਮੇਰਾ ਵੀਰ ਸੇਵਾ ਕਰ ਸਕਦਾ ਵਾ, ਉਹ ਜ਼ਰੂਰ ਇੱਥੇ ਪਹੁੰਚਾਉਣ। ਇੱਥੇ ਆਲੇ ਦੁਆਲੇ ਪਾਣੀ, ਆਲੇ ਦੁਆਲੇ ਇੱਥੇ ਪਾਣੀ ਆ, ਜਗਤਪੁਰ, ਟਾਂਡਾ, ਦੋਆ ਅਲੱਗ ਅਲੱਗ ਜਗਤ ਆਪਣੇ ਪੁਰਾਣਾ ਸ਼ਾਲਾ ਸਾਰਿਆਂ ਦੇ ਉਧਰੋਂ ਪਾਣੀ ਘਿਰ ਕੇ ਇਧਰੋਂ ਵੀ ਪਾਣੀ ਦੇ, ਚਾਰੇ ਪਾਸੇ ਪਾਣੀ ਦੀ ਮਾਰ ਪੈਣ ਡਈ ਆ ਜੀ ਇੱਥੇ। ਹਰ ਇੱਕ ਆ?
ਕਿੰਨੇ ਪਿੰਡ ਪ੍ਰਭਾਵਿਤ ਹੋਏ ਵੇ
ਇੱਥੇ ਕਾਫੀ ਜ਼ਿਆਦਾ ਜੀ, ਘੱਟੋ ਘੱਟ ਇੱਥੇ ਤੀਹ ਪੈਂਤੀ ਪਿੰਡ ਵਾ ਜਿਹੜੇ ਇੱਥੇ ਪ੍ਰਭਾਵਿਤ ਹੋਣ ਡਏ ਆ।
ਮਿੱਟੀ ਮਿੱਟੀ ਦੀ ਲੋੜ ਮੇਨ ਹੈ?
ਮੇਨ ਲੋੜ ਮਿੱਟੀ ਦੀ ਆ, ਇੱਥੇ ਸੇਵਾਦਾਰਾਂ ਦੀ ਆ, ਇੱਥੇ ਜਿੰਨੇ ਮੇਰੇ ਵੀਰ ਇੱਥੇ
ਲੋੜ ਆ। ਵੇਖੋ, ਅਸੀਂ ਸਰਕਾਰ ਗਾੜੀ ਇਹ ਵੀ ਬੇਨਤੀ ਕਰਦੇ ਹਾਂ ਵੀ ਪਿਛਲੀ ਵਾਰੀ ਵੀ ਇਹਨਾਂ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਜੇ ਜਾਨੀ ਨੁਕਸਾਨ ਤੋਂ ਬਚ ਗਿਆ ਤੇ ਜਿਹੜਾ ਮਾਨੀ ਨੁਕਸਾਨ ਸੀ ਉਹਦਾ ਬਹੁਤ ਹੋਇਆ। ਆਹ ਗੰਨੇ ਦੀ ਫਸਲ ਵੇਖ ਲਓ ਵੀ ਜਿਹੜਾ ਚਾਰ ਸੌ ਕੁਇੰਟਲ ਨਾਲ ਪ੍ਰਤੀ ਕਿੱਲਾ ਨਿਕਲਦਾ, ਦੋ ਢਾਈ ਲੱਖ ਦਾ ਗੰਨਾ ਜਿਹੜਾ ਉਹ ਇੱਕ ਏਕੜ ਦਾ ਜ਼ਿਮੀਂਦਾਰ ਦਾ ਖਰਾਬ ਹੋ ਗਿਆ। ਇੱਕ ਫਸਲ ਇਹ ਦੋ ਫਸਲਾਂ ਗਈਆਂ, ਗਾਂ ਮੋਢਾ ਨਹੀਂ ਹੋਣਾ, ਉਹ ਜ਼ਿਮੀਂਦਾਰ ਕਿੱਥੋਂ ਰੋਟੀ ਖਾਏਗਾ? ਇਹ ਬਿਲਟ ਸਾਰੀ ਗੰਨੇ ਦੀ ਆ ਤੇ ਗੰਨੇ ਤੋਂ ਲੋਕ ਰੋਟੀ ਖਾਂਦੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਪਿਛਲੀ ਵਾਰੀ ਵੀ ਜਿਹੜਾ ਸਰਕਾਰ ਨੇ ਇਕਾਹਠ ਸੌ ਰੁਪਈਆ ਦਿੱਤਾ ਸੀ, ਉਹ ਵੀ ਜਿਹੜੇ ਇਹਨਾਂ ਦੇ ਚਹੇਤੇ ਸੀ ਉਹਨਾਂ ਨੂੰ ਮਿਲ ਗਿਆ।
ਤੇ ਬਾਕੀ ਜਿਹੜੀ ਜਿਹਨਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮਿਲਿਆ ਹੀ ਨਹੀਂ।
ਨਹੀਂ, ਮੈਂ ਕੱਲ ਮੁੱਖ ਮੰਤਰੀ ਗੁਰਦਾਸਪੁਰ ਦਾ ਦੌਰਾ ਕਰਕੇ ਗਏ ਆ, ਕੋਈ ਫਾਇਦਾ ਹੋਇਆ ਤੁਹਾਨੂੰ?
ਨਹੀਂ, ਫਾਇਦਾ ਤੇ ਤਾਂ ਹੋਏਗਾ ਵੀ ਜੇ ਮੌਕੇ ਤੇ ਉਹਨਾਂ ਨੂੰ ਕੋਈ ਰਾਸ਼ੀ ਦੇ ਕੇ ਜਾਂਦੇ, ਉਹਨਾਂ ਕੋਲ ਵੀ ਆਹ ਲਓ ਵੀ ਚੈੱਕ। ਇਹ ਹੈਲੀਕਾਪਟਰ ਤੇ ਦਿੱਤਾ, ਜਦੋਂ ਅਸੀਂ ਮਰਨੇ ਆ, ਜਦੋਂ ਡੁੱਬਨੇ ਆ, ਉਦੋਂ ਭੇਜਦੇ ਆ, ਤੇ ਪਹਿਲਾਂ ਕਿੱਥੇ ਗਏ ਆ? ਪਹਿਲਾਂ
ਹੈਲੀਕਾਪਟਰ ਨਾਲ ਬੰਨ ਬੰਨਿਆ ਜਾਊਗਾ?
ਨਹੀਂ ਜੀ ਨਹੀਂ, ਆਹ ਤੇ ਲੋਕ ਤੁਸੀਂ ਵੇਖਣ ਦੇ ਹੋ ਵੀ ਆਹ ਸਾਰੇ ਸਾਰੇ ਇਲਾਕੇ ਦੇ ਲੋਕ ਜਿਹੜੇ ਆ ਅੱਜ ਅੱਜ ਕਿੰਨੇ ਦਿਨ ਹੋ ਗਏ ਆ ਲੱਗਿਆਂ ਨੂੰ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਵੀ ਚਲੋ ਜੇ ਹੋਰ ਨਹੀਂ ਕੁਛ ਤੇ ਸਾਡੇ ਨੁਕਸਾਨ ਨੁਕਸਾਨ ਦੀ ਭਰਪਾਈ ਤੇ ਕਰਨ।
ਹੈਲੀਕਾਪਟਰ ਨਾਲ ਲੋਕ ਬਚ ਸਕਦੇ? ਇੱਕ ਹੈਲੀਕਾਪਟਰ ਦੇ ਕੇ ਜਦੋਂ ਉਹਨਾਂ ਰੋਡ ਦਿੱਤਾ ਡੈਮ ਦੇ ਉੱਤੋਂ ਦੀ ਪਾਣੀ ਓਵਰ ਹੋ ਗਿਆ ਫਲੋ, ਯਕਦਮ ਰੋਡ ਕੇ ਤੇ ਮੁੜ ਕੇ ਉੱਤੋਂ ਦੀ ਹੈਲੀਕਾਪਟਰ ਲੰਘਾ ਕੇ ਤੇ ਦੇ ਦੇ, ਜਿਹੜੇ ਲੋਕ ਮਰਨ ਡਏ ਉਹਨਾਂ ਨੂੰ ਹੈਲੀਕਾਪਟਰ ਨਾਲ ਬਚਾ ਸਕਦੇ ਆ।
ਹੈਲੀ ਹੈਲੀਕਾਪਟਰ ਦਾ ਕੋਈ ਫਾਇਦਾ ਹੋਇਆ ਤੁਹਾਨੂੰ?
ਫਾਇਦਾ ਕੀ ਹੈ ਸਾਹਿਬ ਕਿ ਜਿਹੜੀ ਮੇਨ ਮੁੱਦਾ ਇਹ ਹੈ ਕਿ ਮਿੱਟੀ, ਤੁਹਾਡੇ ਸਾਹਮਣੇ ਮਿੱਟੀ ਦੀ ਜ਼ਰੂਰਤ ਆ, ਬੋਰੇ ਖਾਲੀ ਆ ਕੇ ਮਦਦ ਵਾਸਤੇ ਲੋਕੀ ਅੱਗੇ ਆਣ। ਇਹ ਆਪਣੇ ਹੀ ਪਿੰਡਾਂ ਦੇ ਲੋਕ ਜਿਹੜੇ ਰਲ ਮਿਲ ਕੇ ਆਪਣਾ ਬਚਾਅ ਵਾਸਤੇ ਲੱਗੇ ਹੋਏ ਆ ਜੀ। ਆਹ ਦੇਖੋ ਛੋਟੇ ਛੋਟੇ ਬੱਚੇ ਘਰ ਛੱਡ ਕੇ, ਕੁਝ ਬੱਚੇ ਟਰੈਕਟਰਾਂ ਤੇ ਬੈਠੇ ਹੋਏ ਆ।
ਆਹ ਬੱਚੇ ਕੰਮ ਕਰ ਰਹੇ?
ਹਾਂ, ਬੱਚੇ ਨਾਲ ਲੱਗੇ ਹੋਏ ਆ, ਸਾਰਿਆਂ ਨੂੰ ਫਿਕਰ ਲੱਗਾ ਹੋਇਆ। ਬੱਚੇ ਵਿਚਾਰੇ ਪਰੇਸ਼ਾਨ ਵੀ ਕਿੱਦਾਂ ਕੀ ਬਣੇਗਾ ਸਾਡੇ ਨਾਲ, ਘਰ ਡਰੇ ਹੋਏ ਬੱਚੇ ਜੀ।
ਤਿੰਨ ਦਿਨ ਹੋ ਗਏ ਤਹਿਸੀਲਦਾਰ ਸਾਹਿਬ ਆਏ ਸੀ, ਅਸੀਂ ਮਿੱਟੀ ਲਿਆਉਂਦੇ ਆ, ਕੋਈ ਮਿੱਟੀ ਨਹੀਂ ਗਈ ਕੋਈ। ਅੱਜ ਵੀ ਸਵੇਰੇ ਦੋ ਗੜੇ ਲਾ ਗਏ ਆ। ਆੜੇ ਬੋਰੇ ਆ, ਅਸੀਂ ਆਪਣੇ ਪੈਸਿਆਂ ਦੇ ਲਿਆ ਰਹੇ ਆ, ਖਾਲੀ ਬੋਰੇ ਆ ਆਪਣੀ ਬੋਰੇ ਨਾਲ। ਜੇ ਤੁਸੀਂ ਦੇਖਣਾ ਵਾ, ਆਹ ਕੈਮਰੇ ਨੂੰ ਜ਼ੂਮ ਕਰਕੇ ਦੇਖੋ ਸਾਡੀ ਫਸਲ ਦਾ ਕੀ ਬਣਿਆ।
ਜੇ ਜਿਹੜੇ ਲੁਧਿਆਣੇ ਤੋਂ ਖਾਲੀ ਤੋੜੇ ਮੰਗਾਏ ਪਏ, ਇੱਥੇ ਉਹਦਾ ਵੀ ਇੰਤਜ਼ਾਮ ਨਹੀਂ। ਆ ਕੇ ਸਿਰਫ ਆਂਦੇ ਆ, ਅਸੀਂ ਇੱਥੇ ਸਾਰੇ ਬੈਠੇ ਸਾਰੇ ਕੰਮ ਕਰ ਰਹੇ, ਆਈ ਗੱਡੀ ਉਧਰ ਗਈ, ਗੱਡੀ ਬੈਕ ਚਲੀ ਗਈ। ਇੱਥੋਂ ਤੱਕ ਉਹਨਾਂ ਦਾ ਪ੍ਰਸ਼ਾਸਨ ਦਾ ਹੱਕ ਨਹੀਂ ਬਣਦਾ ਕਿ ਕੋਲੇ ਖੜ ਕੇ ਦੇਖਣ, ਕੋਈ ਹੌਸਲਾ ਹੀ ਦੇ ਜਾਣ, ਖਾਲੀ ਹੌਸਲਾ ਵੀ ਨਹੀਂ ਦਿੰਦੇ। ਸਹੀ ਨੁਕਸਾਨ ਤਾਂ ਪਾਣੀ ਨਿਕਲ ਜਾਣ ਤੋਂ ਬਾਅਦ ਪਤਾ ਲੱਗਣਾ, ਜਦੋਂ ਇੱਥੇ ਬਿਮਾਰੀਆਂ ਫੈਲਣੀਆਂ।
ਕਹਿੰਦੇ ਮੁਰਗੀ ਬੱਕਰੀ ਦਾ ਸਭ ਦਾ ਮੁਆਵਜ਼ਾ ਦਿੰਦਾ।
ਉਹਦੀ ਤਾਂ ਜ਼ਬਾਨ ਹੀ ਕਾਲੀ ਹੈ, ਉਹਨੇ ਤਾਂ ਪਹਿਲਾਂ ਹੀ ਕਹਿਤਾ ਸੀਗਾ, ਉਹ ਜੋ ਕਹਿੰਦਾ ਉਹ ਹੋ ਜਾਂਦਾ। ਉਹਦੀ ਜ਼ਬਾਨ ਕਾਲੀ ਹੈ, ਕਰਦਾ ਕੱਖ ਵੀ ਨਹੀਂਗਾ। ਉਹ ਚੁਟਕਲੇ ਸੁਣਾਉਣ ਵਾਲਾ ਬੰਦੇ ਨੂੰ ਆਪਾਂ ਚਾਰ ਸਾਲ ਤੋਂ ਭਾਇਆ, ਬਾਨਵੇਂ ਬੁੱਤ ਇੱਕ ਬਣਾ ਕੇ ਆਪਾਂ ਦਿੱਤੇ ਹੋਏ ਆ। ਉਹਦੇ ਕਦੇ ਕਿਸੇ ਐਮਐਲਏ ਦਾ ਬਿਆਨ ਆਇਆ ਹੜ੍ਹਾਂ ਦੇ? ਬਸ ਆਂਦੇ ਆ ਤੇ ਆਪੋਜ਼ਿਟ ਪਾਰਟੀ ਵਾਲੇ ਜਿਹੜੇ ਆਏ ਆ ਹੁਣ, ਉਹ ਵੀ ਉਹਨਾਂ ਨੇ ਵੀ ਇੱਥੋਂ ਤੱਕ ਨਹੀਂ ਕਿਹਾ ਕਿ ਗੱਡੀ ਤੋਂ ਥੱਲੇ ਹੀ ਉਤਰ ਜਾਈਏ ਅਸੀਂ।
ਦੇਖੋ ਆ ਤੁਹਾਡੇ ਸਾਹਮਣੇ ਬਾਜਵਾ ਸਾਹਿਬ ਆਏ, ਅਰੁਣਾ ਚੌਧਰੀ ਆਈ ਆ, ਕਿਤੇ ਉਹਨਾਂ ਸਾਨੂੰ ਪੁੱਛਿਆ ਵੀ ਤੁਸੀਂ ਕਿੱਦਾਂ ਇੱਥੇ ਰਹਿੰਦੇ ਹੋ, ਕੀ ਕਰਨ ਦੇ ਹੋ, ਤੁਹਾਡਾ ਮਤਲਬ ਕੋਈ ਨੁਕਸਾਨ ਤਾਂ ਨਹੀਂ ਹੋਇਆ? ਲੀਡਰ ਦਾ ਉਤਰਨ ਦਾ ਫਰਜ਼ ਬਣਦਾ ਵਾ। ਕੋਈ ਤੁਹਾਡੇ ਸਾਹਮਣੇ ਤੁਸੀਂ ਕੋਈ ਚੈਨਲ 'ਚ ਕੋਈ ਕੈਚ ਕੀਤਾ ਹੋਏ, ਮੰਤਰੀ ਕੋ ਉਤਰ ਕੇ ਸਾਰ ਲਈ ਹੋਏ। ਕਰਨ ਕੀ ਆਏ ਆ? ਸਾਡਾ ਸਾਡਾ ਕੰਮ ਡੱਕਣ ਆਏ ਆ ਸਿਰਫ। ਆ ਢਾਈ ਘੰਟੇ ਅਸੀਂ ਨੁਕਸਾਨ ਕਰਨ ਆਉਂਦੇ ਆ।
ਫਾਇਦਾ ਨਹੀਂ ਕਰਦੇ, ਨੁਕਸਾਨ ਮਤਲਬ ਤੁਸੀਂ ਤਾਂ ਇਹੀ ਬੇਨਤੀ ਕਰਦੇ ਵੀ ਲੀਡਰ ਨਾ ਹੀ ਆਉਣ।
ਨਾ ਆਉਣ ਜੀ ਨਾ, ਅਸੀਂ ਆਪਣਾ ਤੁਸੀਂ ਆਪੇ ਦੇਖ ਲਾਂਗੇ। ਪਿਛਲੀ ਵਾਰੀ ਵੀ ਅਸੀਂ ਬੰਨ ਲਈ ਸੀ, ਐਰਕਾਂ ਵੀ ਬੰਨਣ ਡਏ ਆ। ਇਹ ਕੋਈ ਲੋੜ ਨਹੀਂ ਇਹਨਾਂ ਦੀ। ਅਸੀਂ
ਇਹਨਾਂ ਨੇ ਠੇਕੇਦਾਰ ਨੂੰ ਪੈਸੇ ਖਾਣੇ ਆ, ਪੈਸੇ ਆਪ ਕੋ ਕਮਿਸ਼ਨ ਖਾ ਜਾਣੀ ਕੋ ਠੇਕੇਦਾਰ ਨੂੰ। ਆਹ ਸੱਤ ਕਰੋੜ ਦਾ ਇਹ ਸੇਵਾਦਾਰਾਂ ਨੇ ਪੂਰ ਛੜੀ, ਤੁਸੀਂ ਸੱਤ ਕਰੋੜ ਦਾ ਠੇਕਾ ਲੈ ਕੇ ਠੇਕੇਦਾਰ ਚੱਲ ਗਿਆ ਤੇ ਕੋਈ ਕਮਿਸ਼ਨ ਇਹ ਖਾ ਕੇ ਤੇ ਕੰਮ ਹੋ ਗਿਆ।
ਤਹਿਸੀਲਦਾਰ ਸਾਹਿਬ ਸਵੇਰੇ ਆਏ ਆ, ਸਾਨੂੰ ਆਸ਼ਵਾਸਨ ਦੇ ਗਿਆ ਵੀ ਅਸੀਂ ਮਿੱਟੀ ਭੇਜ ਦੇਣੇ, ਕਿੰਨੀ ਚਾਹੀਦੀ ਹੈ? ਮੈਂ ਕਿਹਾ ਵੀ ਸਾਨੂੰ ਘੱਟੋ ਘੱਟ ਤੀਹ ਚਾਲੀ ਟਰਾਲੀ ਮਿੱਟੀ ਚਾਹੀਦੀ ਆ। ਉਹ ਕਹਿੰਦੇ ਵੀ ਬਸ ਮੈਂ ਫੋਨ ਕਰਤਾ ਵਾ, ਪੰਦਰਾਂ ਮਿੰਟ ਚ ਤੁਹਾਡੇ ਕੋਲ ਮਿੱਟੀ ਆ ਜਾਂਦੀ। ਅਜੇ ਤੱਕ ਨਹੀਂ ਸਾਡੇ ਕੋਲ ਮਿੱਟੀ ਟਰਾਲੀ।
ਕਿਸੇ ਸਰਕਾਰ ਨੇ ਕਾਰੋਂ ਤੋਂ ਬਾਅਦ ਕਿਸੇ ਸਰਕਾਰ, ਕਾਂਗਰਸ ਦੀਆਂ ਸਰਕਾਰਾਂ ਗਈਆਂ, ਪੰਜੀ ਸਾਲ ਸੈਰ ਸਪਾਟਾ ਮੰਤਰੀ ਸਾਡੇ ਸੁਖਵੰਤ ਕੌਰ ਭਿੰਡਰ ਰਹੀ ਆ, ਪੰਜ ਵਾਰੀ ਮੜੀਆਂ 'ਚ ਨਹੀਂ ਪੱਥਰ ਰੱਖ ਕੇ ਜਾਂਦੀ ਰਹੀ, ਉਹਦੇ ਮੜੀਆਂ 'ਚ ਨਹੀਂ ਪੱਥਰ ਰਿਹਾ। ਹਾਂਜੀ, ਵਿਨੋਦ ਖੰਨਾ ਆਇਆ ਹੈ, ਬੀਜੇਪੀ ਦਾ ਧੰਨ ਨਹੀਂ ਧੰਨਵਾਦ ਪਾਰਟੀ ਦਾ ਵੀ ਕਰਦੇ ਤੇ ਵਿਨੋਦ ਖੰਨੇ ਦਾ ਕਰਦੇ ਖਾਸ ਕਰਕੇ, ਜਿਹਨੇ ਸਾਨੂੰ ਅੱਜ ਸਾਡੇ ਵਾਸਤੇ ਅੱਜ ਸੜਕ ਦੇ ਆਰ ਆਰ ਪਾਰ ਜੋੜਿਆ। ਦੂਜਾ ਧੰਨਵਾਦ ਅਸੀਂ ਆਮ ਆਦਮੀ ਪਾਰਟੀ ਦਾ ਕਰਦੇ ਜਿਹਨੇ ਚਾਰ ਫੁੱਟ ਮਿੱਟੀ ਪਾਤੀ ਹੈ ਸਾਡੇ। ਹਾਂਜੀ, ਬਾਕੀ ਸਾਡੇ ਸਰਕਾਰਾਂ ਨਾਲ ਸਾਨੂੰ ਨਹੀਂ ਕਿ ਵੀ ਇਹ ਅਕਾਲੀ ਆ ਗਈ, ਕਾਂਗਰਸ ਆ ਗਈ, ਦੂਜੀ ਆ ਗਈ, ਸਾਨੂੰ ਕੰਮ ਨਾਲ ਮਤਲਬ ਆ ਸਰਕਾਰਾਂ ਨਾਲ ਨਹੀਂ।
ਸਰ, ਤੁਸੀਂ ਸਾਡੇ ਇੱਧਰ ਫਸਲਵਾੜੀ ਦੀ ਵੀ ਲਾਓ ਨਾ ਖਬਰ।
ਆਵੇ ਲਈ ਜਾਂਦੇ ਜੀ।
ਹਾਂਜੀ, ਉਧਰ ਫੋਟੋ ਵੇਖੋ ਨਾ ਜਾ ਕੇ ਕੀ ਹਾਲਾਤ।
ਪਹਿਲਾਂ ਤੁਹਾਡੀ ਗੱਲ ਕਰਾਂਗੇ, ਉਹਦੇ ਬਾਅਦ
ਤਹਿਸੀਲਦਾਰ ਸਾਹਿਬ ਕਹਿੰਦੇ ਕਿ ਮਿੱਟੀ ਘੱਲਣੀ ਆ ਜਾਂ ਉਹਨਾਂ ਘੱਲੀ ਕਿ ਨਹੀਂ ਘੱਲੀ, ਸਾਨੂੰ ਪਤਾ ਨਹੀਂ ਅਜੇ ਤੱਕ।
ਹੁਣ ਗੰਨਾ ਜਦੋਂ ਹੁਣ ਗੰਨੇ ਦੀ ਕਟਾਈ ਨਵੰਬਰ ਦਸੰਬਰ ਦੇ ਵਿੱਚ ਸ਼ੁਰੂ ਹੋ ਜਾਂਦੀ, ਪਿਛਲੇ ਜਿਹੜੇ ਇਕਾਹਠ ਰੁਪਏ ਅਜੇ ਤੱਕ ਨਹੀਂ ਗੰਨੇ ਦੇ ਖਾਤਿਆਂ 'ਚ ਪਏ ਕਿਸਾਨਾਂ ਦੇ, ਉਹਦੇ ਵਾਸਤੇ ਵੀ ਅਸੀਂ ਦੋ ਤਰੀਕ ਨੂੰ ਉਹਦੇ ਵਾਸਤੇ ਵੀ ਸਾਰੀਆਂ ਜਥੇਬੰਦੀਆਂ ਇੱਥੋਂ ਦੀਆਂ ਰਲ ਕੇ ਸਮੂਹਿਕ ਦੋ ਤਰੀਕ ਤੋਂ ਮੁਕੇਰੀਆਂ ਮਿੱਲ ਦੇ ਅੱਗੇ ਧਰਨਾ ਲਾ ਰਹੇ ਹਾਂ।
ਜੀ ਜੀ।
ਪਹਿਲਾਂ ਉਧਰ ਵੀ ਧਿਆਨ ਰੱਖੀਏ, ਫਿਰ ਇਹ ਵੀ ਫਸਲ ਵਿਕਾਣੀ ਹੈ, ਇਹਦੇ ਵਾਸਤੇ ਵੀ ਧਰਨੇ ਲਾ ਕੇ ਫਿਰ ਵਿਕਣੀ ਹੈ ਫਸਲ, ਐਵੇਂ ਇਹ ਵੀ ਨਹੀਂ ਵਿਕਣੀ।